ਉਹਦੋਂ ਨਾਲ ਇੱਕ ਗੱਲ ਹੋਰ ਬੋਲੀ ਪੁਲਿਸ ਦੇ ਬਾਰੇ ਵਿੱਚ ਬੜਾ ਕਟਿਆ ਬੋਲੇਓ ਅੱਜ ਜੇਸ ਵੀ ਹਾਲਤ ਵਿੱਚ ਪੰਜਾਬ ਖੜਾ ਹੈ ਅੱਜ ਜਿੰਨੀ ਕਮਨ ਕਾਨੂੰਨ ਦੀ ਸਥਿਤੀ ਆ ਪੰਜਾਬ ਦੀ ਪੁਲਿਸ ਪੂਰੇ ਦੇਸ਼ ਨਾਲੋਂ ਬੇਤੁਕ ਪੁਲਸ ਹੈ ਸਾਡਾ ਡੀਜੀਪੀ ਸਾਡੇ ਐਸਐਸਪੀ ਵਧੀਆ ਕੰਮ ਕਰਦੇ ਆ ਸਭ ਤੁਸੀਂ 75 ਸਾਲ ਦੰਦ ਪਾ ਕੇ ਗਏ ਕੋਈ ਗੈਸਟਰ ਪਾਇਦਾ ਕਰਕੇ ਗਏ ਨਸ਼ੇ ਦੇ ਸਦਾਗਰ ਪਾਇਦਾ ਕਰਕੇ ਗਏ ਉਹ ਜੇ ਪੈਸਾ ਲੱਗੇ ਤੁਸੀਂ ਉਹ ਭਗਵਾਨ ਤੁਮ ਨੂੰ ਕਹੀ ਜਾਂਦੇ ਪੌਣੇ 2 ਸਾਲ ਤੇ ਸਾਰਾ ਖਤਮ ਕਰਦੇ ਅਮ ਲੱਗੂਗਾ ਸਾਡ ਸਾਡੀ ਪੁਲਿਸ ਕੱਲੇ ਕੱਲੇ ਨੂੰ ਪਕੜੂਗੀ ਤੂੰ ਵੇਖੋ ਕੀ ਬਣਦਾ ਇਸ ਕਰਕੇ ਤੁਹਾਨੂੰ ਕੋਈ ਧੱਕਾ ਨਹੀਂ ਔਰ ਮੈਂ ਬਾਜਾ ਜੋ ਬੋਲਿਆ ਕੱਲ ਉਹਨਾਂ ਨੂੰ ਕਹਿਣਾ ਚਾਹੁੰਦਾ ਕੋਈ ਵਿਰੋਧੀ ਧਿਰ ਦੇ ਨੇਤਾ ਜੋ ਇਹ ਵੀ ਉਹਦੇ ਪ੍ਰਧਾਨ ਨੂੰ ਕਹਿਣਾ ਚਾਹੁੰਦਾ ਵਾਦੇ ਭਰਿੰਗ ਨੂੰ ਕਿ ਸਭ ਬੰਦ ਕਰ ਦੇ ਕੰਮ ਸਾਡੀਆਂ ਨਸਲਾਂ ਪੁੱਛਦੇ ਸੀ ਤੁਹਾਡੀਆਂ ਨਸਲਾਂ ਪੁੱਛਿਆ ਕਰਾਂਗੇ ਦੱਸੋ ਕਿਹੜੀ ਨਸਲ ਦੇ ਚ ਆਪਣੇ ਬੰਦੇ ਨੂੰ ਟੱਕੋ ਇਹਨੂੰ ਇਹਦੀ ਜ਼ੁਬਾਨ ਨੂੰ ਲਗਾਮ ਪਾਓ ਇਹਦੀ ਨੂੰ ਇਹਨੂੰ ਕਈ ਜਰਾਂ ਕਹਿ ਚੁੱਕੇ ਹੋ ਕਿ ਤੂੰ ਬੰਦ ਕਰ ਦੇ ਕੰਮ ਜਰਾ ਕਿਨਾਂ ਲੋਕਾਂ ਦਾ ਫਤਵਾ ਸਰ ਤੁਸੀਂ ਸਾਨੂੰ ਰਾਦ 92 ਸੀਟਾਂ ਲੋਕਾਂ ਨੇ ਦੱਸਿਆ ਦੇਖ ਕੇ ਦੇਖ ਕੇ ਦਿੱਤੀਆਂ ਤੁਹਾਨੂੰ ਰੱਦ ਕੀਤਾ ਲਟੇਰਿਆਂ ਨੂੰ ਤੁਸੀਂ ਲੁੱਟ ਕੇ ਲਾ ਕੇ 75 ਸਾਲ ਇਹ ਪੰਜਾਬ ਨੂੰ ਤੁਹਾਨੂੰ ਤਾਂ ਵੋਟਾਂ ਦੀ ਪਈਆਂ ਉੱਤਰਫ ਦੇਓ ਤੁਸੀਂ ਲੋਕਾਂ ਦੀ ਐ ਅਸੀਂ ਕਿਤੇ ਉੱਤੋਂ ਨਹੀਂ ਡਿਗੇ ਸਰ ਇੱਥੋਂ ਵੋਟਾਂ ਪਈਆਂ ਸੋ ਮੇਰੀ ਇਹਨਾਂ ਕਾਂਗਰਸੀਆਂ ਨੂੰ ਬੇਨਤੀ ਆ ਕਿ ਸਰ ਆਪਣਾ ਆਪ ਸੰਭਲ ਕੇ ਜਰਾ ਬੋਲਣ ਲੱਗੇ ਅਸੀਂ ਉਹ ਲੈਵਲ ਦੀ ਸਿਆਸਤ ਨਹੀਂ ਕਰਦੀ ਚਾਹੁੰਦੇ ਜਿੱਦਾਂ ਦੀ ਇਹ ਕਰਦੇ ਅਸੀਂ ਦੀਦੋਂ ਦੇ ਇਹ ਸਿਆਸਤ ਕੀਤੀ ਜਾਵੇ ਘਰਾਂ ਦੀ ਮਾਵਾਂ ਭੈਣਾਂ ਦੀ ਇਹ ਸਿਆਸਤ ਕਰੀਏ ਪਰ ਜੇ ਫਿਰ ਇਹ ਮਸਲਾ ਤੇ ਆ ਗਿਆ ਨਾ ਤੇ ਫਿਰ ਸਾਡੇ ਨਾਲ ਦੀ ਬਰੀਡ ਵੀ ਦੱਸ ਦਾਂਗੇ ਕਿ ਕਿਹੜੀ ਤੇ ਕਿੱਥੋਂ ਆਈ ਹੈ ਇਹਨਾਂ ਨੂੰ ਦੇਖਾਂਗੇ ਜੀ ਸਮਝਦੇ ਕਿ ਨਹੀਂ ਗੱਲ ਜਾਣਦੇ ਸਾਰੇ ਲੋਕ ਹਾਂ ਇਸ ਕਰਕੇ ਮੈਂ ਸਿਰਫ ਇਹ ਕਹਿਣਾ ਚਾਹੁੰਦਾ ਹਾਂ ਕਿ ਮੇਰੇ ਮਨ ਨੂੰ ਬਹੁਤ ਦੁੱਖ ਲੱਗਾ ਸਭ ਤੋਂ ਜ਼ਿਆਦਾ ਦੁੱਖ ਲੱਗਾ ਜਦ ਸਿਸੋਪੀਆ ਦਾ ਹਰੀ ਕਹਿੰਦੇ ਭਗਵੰਤ ਮਾਨ ਕਿਸਤੀ ਵਰਗ ਦਾ ਪੂਰੇ ਪੰਜਾਬ ਦੇ ਕਿੱਤੀਆਂ ਦਾ અપਮਾਨ ਕੀਤਾ ਨੂੰ ਮਾਫੀ ਮੰਗਣੀ ਚਾਹੀਦੀ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਹੰਦਾ ਅੱਜ ਵੀ ਦਿਹਾੜੀ 500 ਰੁਪਿਆ ਜਿਹੜਾ ਬੰਦਾ ਵਿਚਾਰਾ ਕੰਮ ਕਰਦਾ ਕੋਈ 500 ਲੈਂਦਾ ਕੋਈ 600 ਲੈਂਦਾ ਕੋਈ 400 ਲੈਂਦਾ ਇਹ ਕਹਿੰਦਾ ਜੀ ਤੁਸੀਂ 600 600 ਰੁਪਿਆ ਦਿਹਾੜੀ ਆਲੇ ਤੂੰ ਬਣਾ ਤਾਂ ਮੁੱਖ ਨਹੀਂ ਤੁਹਾਡੇ ਵਰਗੇ ਲਟੇ ਦੇ ਬਣਾ ਦਿੰਦੇ ਭਗਵੰਤ ਮਾਨ ਨੇ ਤੇ 600 ਰੁਪਿਆ ਦਿਹਾੜੀ ਤੇ ਕੰਮ ਕੀਤਾ ਤੂੰ ਹਾਂ ਕਿਤੇ 100 ਰੁਪਿਆ ਦੇ ਕੀਤਾ ਦੱਸੋ ਕਿਤੇ ਦਿਹਾੜੀ ਰਹੀ ਨਹੀਂ ਇੱਕ ਵੀ ਤੁਹਾਡੇ ਕੋਲ ਮਾਲ ਕਿੱਥੋਂ ਆਇਆ ਦੱਸੋ ਪਹਿਲਾਂ ਤੁਸੀਂ ਤੁਹਾਡੇ ਕੋਲ ਇੰਨਾ ਜਿਹੜਾ ਮਾਲ ਤੁਸੀਂ ਇਕੱਠਾ ਕੀਤਾ ਕਿੱਥੋਂ ਆਇਆ ਸਭ ਚੀਜ਼ਾਂ ਭਗਵੰਤ ਮਾਨ ਨੇ ਕੱਢਣੀਆਂ ਬਾਅਦ ਇਹ ਤਾਂ ਤੜਫ ਰਹੇ ਹੁਣ ਪਰਫੋਦਾ ਮੁੱਖ ਮੰਤਰੀ ਤੁਸੀਂ ਬੜਨਾ ਨਹੀਂ ਪੰਜਾਬ ਦੇ ਲੋਕਾਂ ਨੇ ਅਗਲੇ 20 ਸਾਲ ਭਗਵੰਤ ਮਾਨ ਨੂੰ ਮੁੱਖ ਮੰਤਰੀ ਰੱਖਣਾ ਤੁਸੀਂ ਨੋਟ ਰੱਖਿਓ ਇਹ ਸਭ ਇਦਾਂ ਤਰਫੀ ਦੇਣਗੇ ਇਦਾਂ ਤਰਫੀ ਜਾਂਦੇ ਆ ਇਦਾਂ ਹੀ ਬਸ ਤਰਫੀ ਜਾਂਦੇ ਆ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ